ਹੈਲੋ ਗਾਇਸ, ਕਿਵੇਂ ਸਾਰੇ? ਹੋਪ ਕਰਦੇ ਸਾਰੇ ਠੀਕ ਹੋਵੋਗੇ। ਮਾਫੀ ਚਾਹਣਾ, ਆੜਾ ਵਲੌਗ ਲੇਟ ਆਇਆ ਹੈ। ਤੇ ਪਰਨਾ ਬੰਨ ਲਿਆ, ਹੁਣ ਤਾਂ ਮੈਂ ਚੱਲਿਆ ਟਿਊਸ਼ਨ। ਤੇ ਆਪਾਂ ਲਿਆਂਦੀ ਸੀ ਗੱਡੀ ਚੱਲਦੀ ਸਵਿਫਟ ਡਿਜ਼ਾਇਰ, ਉਹ ਤੁਹਾਨੂੰ ਵਿਖਾਉਣੇ ਆ। ਉਹ ਖਲੋਤੀ ਹੋਈ ਹੈ। ਚਲੋ ਮੈਂ ਇੱਥੇ ਕਰਨੀ, ਇੱਥੇ ਕਰਨਾ। ਚਾਬੀ ਫੜ ਲਈਏ। ਚਲੋ ਸਟਿੱਕਰ ਦੱਸਿਆ ਕਿਵੇਂ ਲੱਗਾ। ਆੜਾ ਨਾ ਜਿਹੜਾ ਆੜਾ ਸਟਿੱਕਰ ਹੈ, ਇਹ ਅੰਦਰੋਂ ਪਟੀਚਾ, ਬਾਹਰੋਂ ਪਟੀਚਾ, ਪਰ ਫਿਰ ਪਾਣੇ ਆ। ਉਹ ਆਂਦਾ ਸੀ ਵੀ ਧੁੱਪ 'ਚ ਖਿਲਾਰਿਆ ਫਿਰ ਇਹ ਲੱਥ ਜੇ। ਤੇ ਆਹ ਦੱਸਿਆ ਕਿ ਮੈਂ ਸਟਿੱਕਰ ਇੱਕ ਆਹ ਲਵਾਇਆ ਸੀ ਤੇ ਇੱਕ ਆਹ ਲਵਾਈ ਲਿਆਂਦਾ ਸੀ ਸਿੱਧੂ ਦਾ। ਤੇ ਦੋ ਸਟਿੱਕਰ ਆ ਸੀਗੇ। ਵੇਖ ਲੈਣੇ ਇੱਧਰ ਮੰਜਾ ਹੈਗਾ ਕਿ ਨਹੀਂ ਹੈਗਾ। ਆਹ ਪਾਣੀ ਕਾਹਤੋਂ ਕਰਦੀ ਸੀ ਗੱਡੀ ਟੂ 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 ਟੂ। ਚਾਰ ਪੰਜ ਜਣੇ ਕਰਨਾ ਹੀ ਕਰਨਾ, ਪਰ ਮੰਜੇ ਪਰ ਕਰਦੀ ਹੈ, ਅਸੀਂ ਸਿੱਧੇ ਕਰ ਲਾਂਗੇ। ਹੁਣ ਟਿਊਸ਼ਨ ਜਾਣਾ, ਮੈਂ ਕਿਹਾ ਚੱਲ ਪਹਿਲੋਂ ਖਿਲਾ ਰਹੀ ਅੰਦਰ, ਪਹਿਲਾਂ ਬਾਹਰ ਹੀ, ਪਹਿਲਾਂ ਮੈਂ ਗੱਡੀ, ਹੁਣ ਅੰਦਰ ਹੀ ਮੈਂ ਖਿਲਾਰ ਕੇ ਆਵਾਂ। ਪਿੱਛੇ ਤਾਂ ਨਹੀਂ ਕੋਈ ਹੈਗਾ, ਪਿੱਛੇ ਤਾਂ ਨਹੀਂ ਹੈਗਾ। ਤੇ ਕਰ ਲਈਏ ਬੈਗ। ਥਾਂ ਥੋੜੀ ਹੈ, ਕੋਨੇ ਤੋਂ ਮੋੜ ਲੈਣਾ। ਇਹ ਥੋੜੀ ਥਾਂ ਹੀ ਹੈ। ਮੜ ਗਈ। ਪਹਿਲਾਂ ਉਹ ਮੈਂ ਅੱਗੇ ਮੋੜਦਾ ਹੁੰਦਾ ਸੀ ਉਹ ਉਥੋਂ, ਤੇ ਇਹ ਇੱਧਰ ਨੂੰ ਸਿੱਧੀ ਕਰਕੇ ਰੱਖ ਦੇ ਦੀ। ਆ ਵੀ ਇੱਥੇ ਟੱਕ ਲੱਗਾ ਆ, ਪਾਸੇ ਕਰ ਦੋ। ਲਾਰ ਸੀ ਇੱਥੇ।
ਕਿੰਨੀ ਕੁ ਥਾਂ ਹੈ ਅੱਗੇ। ਬਸ ਪਤਾ ਨਹੀਂ ਕਾਹਤੋਂ ਕੂਲਿੰਗ ਬੜੀ ਛੇਤੀ ਕਰਦੇ ਹੁੰਦੇ ਆ। ਦੋ ਲਵਾਏ, ਇੱਕ ਮੈਂ ਦੂਜਾ ਲਵਾ ਕੇ ਲਿਆਉਣਾ। ਇਹ ਅੰਦਰ ਖੁਸ਼ਬੂ ਮਾਰਦੇ ਆ, ਇਹ ਆ ਉਹਦਾ। ਗੱਡੀ ਖਿਲਾਰਤੀ ਇੱਥੇ, ਥੋੜੀ ਵਿੱਥ ਬਸ ਰਹਿ ਗਈ, ਇੰਨੀ ਵੀ ਤਾਂ ਚਾਹ ਰੱਖੀ ਦੀ ਹੁੰਦੀ ਏ। ਮੈਨੂੰ ਲੱਗਦਾ ਅਰਮਾਨ ਚਲ ਗਿਆ ਵੀ ਟਿਊਸ਼ਨ। ਆਪਾਂ ਹੁਣ ਜਾਂਦੇ ਮੁਸ਼ਕਲ ਹੀ ਹੈ, ਕਿਉਂਕਿ ਅੱਗੇ ਮੈਨੂੰ ਪਰਨਾ ਬਣਾ ਜਾਂਦਾ ਹੁੰਦਾ ਸੀ ਤੇ ਹੁਣ ਤਾਂ ਮੁਸ਼ਕਲ ਹੈ। ਤੇ ਚਾਚੀ ਨੂੰ ਕਹਿੰਦੇ ਨੇ, ਓ ਲੱਟ ਵੀਰੇ ਲੱਟ ਗਿਆ ਉਹਨੂੰ ਕਹਿੰਦੇ ਨੇ, ਉਹਦਾ ਅਸਲ ਨਾਂ ਰਮਨ ਹੈ, ਉਹਦਾ ਪੱਕੀ ਹੈ ਅਸਲ ਨਾਂ। ਹੁਣ ਮੈਨੂੰ ਤਾਂ ਮੁਸ਼ਕਲ ਹੀ ਲੱਗਦਾ ਵੀ ਗਿਆ ਹੋਵੇਗਾ। ਬਾਕੀ ਕਿਸੇ ਦਾ ਪਤਾ ਵੀ ਨਹੀਂ ਵੀ ਸਕੂਲੋਂ ਪੜਕਾ ਲਾਉਂਦਾ ਹੀ ਨਹੀਂਗਾ, ਉਵੇਂ ਚੱਲ ਜਾਂਦਾ ਹੈ। ਮੈਨੂੰ ਆਂਹਦਾ ਸੀ ਵੀ ਮੈਂ ਜਾਣਾ ਟਿਊਸ਼ਨ, ਬਾਕੀ ਉਹਦਾ ਪਤਾ ਨਹੀਂ ਵੀ ਜਾਵੇ ਕਿ ਨਾ ਜਾਵੇ। ਅੱਜ ਤੁਹਾਨੂੰ ਮੈਂ ਡੇਅਰੀ ਦਾ ਵੀ ਟੂਰ ਦਵਾਂਗਾ। ਅੱਜ ਤੱਕ ਮੈਂ ਕਿਸੇ ਵਲੌਗ 'ਚ ਮੈਂ ਡੇਅਰੀ ਵਿਖਾਈ, ਤੇ ਅੱਜ ਡੇਅਰੀ ਵਿਖਾਵਾਂਗੇ। ਇੱਕ ਵਲੌਗ ਸੀਗਾ ਪਹਿਲਾਂ, ਉਹ ਮੇਰੇ ਤੋਂ ਹੋ ਗਿਆ ਡਿਲੀਟ। ਉਹ ਮੈਂ ਕਿਸੇ ਜਾਣੇ ਨੂੰ ਫੋਨ ਫੜਾਇਆ ਸੀ ਆਦਾ ਤੇ ਉਹਨੇ ਚੁੱਕ ਕੇ ਡਿਲੀਟ ਕਰਤੀ। ਤੇ ਹੁਣ ਵਲੌਗ ਮਤਲਬ ਕਿ ਉਸ ਤਰ੍ਹਾਂ ਹੀ ਗੱਡੀ ਲਿਆਂਦੀ ਸੀਗੀ, ਉਸ ਟਾਈਮ ਮੁੜ ਕੇ ਉਹਨੇ ਵਲੌਗ ਲਿਆ, ਅਗਲੇ ਦਿਨ ਡਿਲੀਟ ਕਰਤਾ ਉਹਨੇ ਵਲੌਗ। ਚਲੋ ਉਹ ਤਾਂ ਜਾਏ ਪਹਿਲੇ ਪਿੰਡ ਤਾਂ ਆ ਗਿਆ ਏ। ਤੇ ਹੁਣ ਟਿਊਸ਼ਨੋਂ ਆ ਕੇ ਮੇਰੇ ਨਾਲ ਤੇ ਘਰੇ ਆ ਗਏ ਆ। ਉਹ ਅਰਮਾਨ ਦਾ ਮੋਟਰਸਾਈਕਲ ਉੱਤਾ ਤੇ ਅੰਦਰ ਹੀ ਹੋਣਾ। ਟਿਊਸ਼ਨੋਂ ਆ ਗਏ ਆ, ਘਰੇ ਆ ਗਏ ਆ। ਤੇ ਆ ਫਿਰਦਾ ਏ, ਤੇ ਗਿਆ ਟਾਈਮ ਨਹੀਂ ਮੁੜ ਆਇਆ ਤੂੰ। ਆ ਮੁੰਡਾ ਆਇਆ ਜੀ।
ਗਿਆ ਕਿਹੜੇ ਵੇਲੇ ਤੇ ਆਇਆ ਕਦੋਂ ਏ?
ਮੈਂ ਵੀਰ 3:30 ਗਿਆ ਤੇ 5 ਵਜੇ ਆਇਆ।
3:30 ਕੇ ਟਿਊਸ਼ਨ ਹੈ?
ਮੈਂ 3:30 ਜਾਣਾ।
ਠੀਕ ਹੈ।
ਕੀ?
ਆ ਨਾਟ ਤੇ ਲਾਉਣਾ।
ਕਿਹੜਾ ਨਾਟ?
ਜਿਹੜਾ ਜਿੰਨਾ ਤੂੰ ਲਾਈਟ ਨਹੀਂ ਲਾਉਂਦਾ ਸੀ ਉੱਲੂ।
ਬਲੂ ਲਾਈਟ ਉਹਦਾ ਯਾਰ ਨਾਟ ਮੇਰੇ ਕੋਲ ਸ਼ਾਇਦ ਹੀ ਹੋਵੇ।
ਨਾਟ ਨਹੀਂ ਚਾਹੀਦਾ ਤੈਨੂੰ ਦਿਖਾਉਣਾ।
ਗੱਡੀ ਲੈਣ ਚੱਲੇ ਸੀ ਨਵੀਂ, ਮੁਬਾਰਕਾਂ।
ਮੁਬਾਰਕਾਂ ਤੈਨੂੰ ਵੀ।
ਆਹ ਦੇਖ।
ਕਿੱਦਣ
ਹੋ ਗਏ ਨਾ 5-6 ਦਿਨ।
ਆ ਨਾਟ ਨੀ ਜਿਹੜਾ ਤੂੰ ਲਾਉਣ ਵਾਸਤੇ ਲੈਣਾ ਹੁੰਦਾ ਸੀ
ਕਿੰਨੇ ਦੀ ਆਈ?
ਹਾਂ।
ਹੈ ਯਾਰ।
ਤੇ ਬਾਬੇ ਦਾ ਆਪਣਾ, ਉਹ ਦੇ ਦੇ ਮੈਨੂੰ।
ਆਹੋ। ਭਰਾਵਾ, ਉਹ ਤਾਂ ਹੈਗਾ ਨਹੀਂ ਤੇ।
ਜਿਹੜਾ ਤੂੰ ਕਹਿੰਦਾ ਲਾਉਣ।
ਇੱਕ ਤਾਂ ਹੈਗਾ ਇੰਦਾ ਵੀ, ਉਹ ਵੀ ਉੱਲੂ ਦੇ ਤਾਂ ਆਪ ਲੱਥੇ ਪੈਣ।
ਭਰਾਵਾ ਨਾਟ ਨਹੀਂ, ਜਿੰਨਾ ਲਾਇਆ ਸੀ ਉਹ।
ਗੱਡੀ ਕਿੰਨੇ ਦੀ ਆਈ ਊ?
ਗੱਡੀ 4 370 ਦੀ ਆਈ ਏ ਤੇ 20-30 ਹਜ਼ਾਰ ਉੱਤੇ ਲੱਗਣਾ।
ਕੀ ਕਰਾਉਣਾ ਹੈ?
ਉਹ ਨੰਬਰ ਪਲੇਟ।
ਲਾਈ ਵੀ ਨਹੀਂ ਪਵਾਉਣੇ?
ਅੱਛਾ, ਉਹ ਨਾਟਕਾਂ ਦਿਆ ਏ।
ਹਾਂ, ਬਾ ਪਾਣੀ ਪੀ ਕੇ ਆਏ ਨੇ।
ਆਇਆ ਵੇਲੇ ਨੇ ਆ।
ਬ੍ਰੇਕ ਕੱਸਣੀ।
ਕੀ ਕਰਦੇ?
ਬ੍ਰੇਕ ਕੱਸਣੀ।
ਗੋਟੇ ਜਾਂਦੇ ਹੋ?
ਆਹੋ, ਘੁਮਾਉਣ।
ਕੱਸਣ ਵਾਲੀ ਉਹ ਰੇ ਡੱਬੇ 'ਚ ਯਾਰ ਵੇਖਣੀ ਪੈਣੀ।
ਆਹੋ।
ਭਾਰੀ ਡੱਬੇ।
ਚਲਾ ਹੈ।
ਹਟ ਜਾ ਨੂੰ ਡੱਬੀ ਵੇਖ ਕੇ ਦੇ ਆ ਪਈ।
ਦੇ ਆ।
ਇਹੋ ਹੀ ਹੈ ਨਾ, ਹੈਗੀ ਵਿੱਚ ਇਹਦੇ। ਚੱਲਾ ਬ੍ਰੇਕ ਕੱਸਣ ਲੱਗਾ। ਆ ਕੈਮਰਾ ਫੜ, ਮੈਂ ਲਾਉਣਾ। ਫੜ ਜਾ। ਅਸੀਂ ਇੱਥੇ ਤਾਂ ਅੱਗੇ ਵਾਧੂ ਹੋਈ ਤੇ।
ਹੋਰ ਕੱਸ।
ਵਾਧੂ ਹੈ।
ਉਧਰਲੀ ਵੀ ਕੱਸ ਦੇ, ਉਹ ਅਗਲੀ।
ਇਹ ਵੇਲੇ ਮੈਂ ਬੈਗ ਵੀ ਨਹੀਂ ਲਾਇਆ।
ਨਹੀਂ, ਮੈਂ ਯਾਰ ਕੱਸ ਲਈ।
ਇਹ ਬੈਗ ਵੀ ਉਵੇਂ ਮਟੰਗਿਆ। ਉਹ ਬੈਗ ਲਾ ਕੇ ਆਉਣਾ ਨੀ ਕੀਤੀ ਜਾਂਦਾ ਆਪਦਾ ਲਸ਼ਕਰ। ਕੱਸ ਲਈ ਹੈਂ, ਕੱਸ ਲਈ। ਤੈਨੂੰ ਰੱਖ ਤਾਂ ਦਿੰਦਾ। ਇੱਧਰ ਵੇਖ।
ਉਹ ਭਰਾਵਾ, ਪਲਾਸ ਨਾਲ ਖਿੱਚਣੀ ਪੈਣੀ ਹੈ ਤਾਰ।
ਪਲਾਸ ਲੱਖ ਦੀ ਨਹੀਂ। ਨਹੀਂ ਯਾਰ, ਇਹ ਡਿਸਕਾ ਆਇੰਦੇ ਨੇ ਕਿਸੇ ਦੀ।
ਕਲਾਸ ਹੈਗਾ ਨਾ ਦੇ ਘਰੋਂ। ਮੈਂ ਲਿਆਵਾਂ ਆਦੇ ਘਰੋਂ।
ਲਿਆਏਗਾ?
ਆਦੇ ਘਰੋਂ।
ਉੱਥੇ ਕਿੱਥੇ ਆ?
ਹੈਗਾ ਸਾਡੇ ਘਰੇ। ਹੈ।
ਕਰਨਾ ਕਰਨਾ ਕੀ ਏ?
ਆਂਦਾ ਮੇਰੀਆਂ ਡਿਕਸ ਬ੍ਰੇਕਾਂ ਬਣਾ ਕੇ ਦੇ, ਲੱਗਦੀਆਂ ਨਹੀਂ ਗਿਆ। ਅੱਜ ਨਵੀਆਂ ਪਵਾ ਕੇ ਲਿਆਇਆ ਤੇ ਕਿਸੇ ਕੇ ਲਿਆਇਆ ਨਹੀਂ ਗਿਆ।
ਆਇਆ ਬਾਹਰ ਹੀ ਅਸੀਂ ਵੀ।
ਜਾਂਦਾ ਗੋਲੀ ਗਿਆ। 3:30 ਗਿਆ ਜਵਾਨਾ, 4:30 ਆ ਗਿਆ।
ਕੌਣ?
ਹੋਰ ਜਾਂਦਾ ਜਿਹੜਾ।
ਵੀ ਟਾਈਮ ਨਾਲ ਚੱਲ ਜਾਂਦੇ ਜੇ। ਚੱਲ ਛੁੱਟੀ ਸੀ।
ਤੇ ਟਾਈਮ ਨਾ ਇਹ ਜਾਈਦਾ ਭਰਾਵਾ।
ਸਕੂਲ ਗਿਆ ਅੱਜ?
ਸਕੂਲ ਅੱਜ ਵੀ ਨਹੀਂ ਜਾਣਾ ਗਿਆ ਤੇ ਕੱਲ ਵੀ ਨਹੀਂ ਜਾਣਾ।
ਕੱਲ ਕੀ ਹੈ?
ਵੈਸੇ ਹੀ ਜਾਣਾ ਕਿਤੇ। ਘਰ ਰੌਲਾ ਬੜਾ ਪਿਆ।
ਕਾਹਦਾ? ਕਾਹਦਾ ਰੌਲਾ? ਝੋਨਾ ਪੱਕ ਗਿਆ ਤੇ।
ਇਹ ਵਲੌਗ 'ਚ ਨਹੀਂ ਦੱਸਣਾ।
ਵਲੌਗ, ਅੱਛਾ ਵਲੌਗ ਚੱਲਣ ਦਿਆ।
ਤੇ ਵਲੌਗ ਹੀ ਚੱਲਣ ਦਿਆ ਮੈਂ ਕੀ ਦਾ ਪੁੱਠਾ ਕਹਿਣਾ ਜਾਣ ਕੇ ਫੜਿਆ।
ਮੈਂ ਕਿਹਾ ਵੈਸੇ ਵੀਡੀਓ ਬਣਾਈ ਜਾਂਦਾ।
ਨਹੀਂ ਐ ਚੱਲੀਏ ਕਿਹੜਾ ਕੱਢਣ ਤੇਰੇ ਮੋਟਰਸਾਈਕਲ।
ਗੇੜਾ ਕੱਢ ਕੇ ਕਰਨਾ। ਗੇੜਾ ਕੱਢ ਕੇ ਕਰਨਾ।
ਵਧੀਆ ਆ ਤਾਂ ਸਾਡਾ
ਤਾਂ ਇਹਨਾਂ ਦੀ ਫੁੱਲ ਲੱਗੇ ਕਿਵੇਂ ਗਿਆਨੀ?
ਵਧੀਆ ਵਧੀਆ ਜੀ।
ਗਿਆਨੀ ਧਿਆਨੀ ਆ ਗਿਆ ਹੈ। ਕਹੋ ਇਹ ਇੱਕ ਘੰਟਾ ਲਾ ਕੇ ਆਣਾ ਮੈਂ ਡਰਾਇੰਗ ਦਾ ਪੇਪਰ ਤੇ ਮੈਂ ਟਾਈਮ ਨਾਲ ਇੰਨਾ ਕੱਸ ਕੇ ਦੇ ਯਾਰ ਇਹਨੂੰ।
ਹਨਾ।
ਕੀ ਕੱਸ ਦਿੰਨੇ ਆ, ਰੁਕਦਾ।
ਕੋਸ ਦਾ ਦੋ ਮੈਂ ਮੋੜ ਕੇ ਲਿਆਉਣਾ।
ਤੂੰ ਜਾਣਾ ਹੀ ਅੱਜ ਡੇਰੀ?
ਕਿੱਥੇ?
ਆਹੋ, ਮੈਂ ਮੋੜ ਕੇ ਲਿਆਉਣਾ।
ਕਿੰਨੇ ਵਜੇ? ਕਿੰਨੇ ਵਜੇ ਜਾਣਾ ਈ?
ਮੈਂ ਤੇਰਾ ਪਾਪਾ ਨਾ।
ਕਿੰਨੇ ਜਾਣਾ?
ਸਾਈਕਲ ਤੇ ਨਹੀਂ ਜਾਣਾ ਈ?
ਆਹੋ ਆਹੋ, ਤੇਰਾ ਪਾਪਾ ਬੁਲਾ
ਤੇ ਮੇਰੇ ਨਾਲ ਚੱਲ ਫਿਰ।
ਨਹੀਂ ਪਾਪਾ।
ਬਾਈ ਰੀਜ਼ਨ।
ਕਿੱਧਰ ਸੋਮਵਾਰ ਭੁਲਾ ਦਾਂਗੇ ਮੈਂ।
ਐਲਕੀ ਵੀ ਲਿਆ।
ਹੈਂ? ਉਹ ਕਿੱਥੇ ਰੱਖੀ?
ਐਲਕੀ ਵੀ ਲਿਆ ਗਿਆ।
ਕਿੰਨਾ ਕਿੰਨਾ ਕਿੱਥੇ ਆਣਾ?
ਗੁਰਦਿਆਲ ਬਸਤੀ। ਬਾਬਾ ਬੁੱਢਾ ਸਿੰਘ ਹੈ ਗੁਰਦੁਆਰਾ ਹੀ ਆ ਉਹ ਬਾਬਾ ਬੁੱਢਾ ਸਿੰਘ ਦੇ।
ਸੀਨੀ ਜਾਣੇ ਕਿ ਤੂੰ
ਨਹੀਂ,
ਓਏ, ਉਹ
ਕਿੱਥੇ?
ਟਰਾਲੀ ਲੈ ਕੇ ਜਾਣੀ।
ਕਿੱਥੇ ਰੱਖੀ? ਬਾਰੀ 'ਚ ਰੱਖੀ ਹੋਊ ਨਾ ਉਹ ਡੱਬੀ, ਉਹ ਹੀ ਜਿਹੜਾ ਆਪਾਂ ਬ੍ਰੇਕ ਲਾਈ।
ਕੀ? ਕਿਹੜੀ? ਉਹਨਾਂ ਨਾ ਕੱਸ ਇਹਨਾਂ ਕੱਸ ਲਾ ਪਲਾ ਹਣਾ।
ਉਹ ਭਰਾਵਾ, ਉਹ ਖੋਲਣੀ ਆ।
ਕੀ ਖੋਲਣੀ? ਲੋੜ ਨਹੀਂ।
ਆ ਜਿਹੜਾ ਹੈ ਉੱਥੇ ਸੀ।
ਚੱਲ ਚੱਲ ਚੱਲ।
ਐਤਵਾਰ ਰੱਖਣੀ ਤੇ ਗੁਰਦੁਆਰੇ ਮੁੱਦਾ ਕੋਈ ਚਲੇ ਸਿਆਲ ਚ ਪੈ ਪੰਜ ਤੇ ਡਿੱਗ ਪਿਆ ਥੱਲੇ ਥੱਲੇ।
ਹੋਰ ਸੁਣਾ ਕਿਵੇਂ ਆ?
ਯਾਰ ਇਹਨੇ ਬਾਪੂ ਕਰੀ ਜਾਂਦਾ ਈ।
ਗਿਆ ਸੀ ਸਕੂਲੇ?
ਇਹ ਵੀ ਵਲੌਗ ਚ ਪਾ ਦੇ। ਵੇਖੀ ਆਈ।
ਜਾਣਾ ਅੱਜ ਗਿਆ ਸੀ?
ਹਾਂ ਹਾਂ, ਪੇਪਰ ਚੱਲਣ ਦੇ, ਪੇਪਰ ਖਤਮ ਹੋਏ।
ਅੱਛਾ।
ਕੱਲ ਲਾਸਟ।
ਡੇਅਰੀ ਆ ਗਏ ਆ ਤੇ ਆਹ ਸਾਹਮਣੇ ਗੁਰਦੁਆਰਾ ਹੈ, ਇੱਧਰ ਆਪਣੀ ਡੇਅਰੀ ਹੈ। ਆਹ ਡਰਮ ਤੇ ਆਹ ਦੂਜੀ ਮਸ਼ੀਨ ਹੈ ਕਲੈਕਸ਼ਨ ਵਾਲੀ, ਤੇ ਆਹ ਫੈਂਟ ਵਾਲੀ ਹੈ, ਆਹ ਵਾਈਬ੍ਰੇਟਰ ਹੈ, ਆਹ ਕੰਡਾ ਤੇ ਆਹ ਸੋਲਰ ਪੈਨਲ ਇੱਧਰ ਵਾਲਾ, ਤੇ ਆਹ ਫੈਂਟ ਫੂਟ ਆਉਂਦੀ ਹੈ। ਉਹਦਾ ਗਾਹਕ ਆ ਗਿਆ ਇੱਕ।
ਪਲਟੋ। ਲੋ ਜੀ, ਸਿੰਪਲ ਆ, ਤੁਹਾਨੂੰ ਮਿਲਦੇ ਆ ਦੁਕਾਨ ਲਾ ਦੀ, ਸਿੰਪਲ ਲਾ ਦੀ। ਪਹਿਲਾਂ ਗਾਵਾਂ ਦਾ ਇੱਥੇ ਕਰਕੇ ਲਾਉਣੀ ਪੈਂਦੀ ਹੈ। ਸਾਹਮਣੇ ਗੁਰਦੁਆਰਾ, ਇੱਧਰ ਡੇਅਰੀ ਹੈ। ਹਾਂ, ਪਟਾਕੇ ਮੈਂ ਲਿਆਇਆ ਸੀ ਦੁਕਾਨ ਤੋਂ। ਹਾਂ, ਇੱਕ ਡੱਬੀ, ਦੋ ਡੱਬੀਆਂ ਲੈ ਮੈਂ ਚੁੱਕ ਗਿਆ ਬਈ।
ਹੋਰ ਕੇਤੇ ਤੁਧਨੋ ਗਾਵਨ ਸੇ ਨ ਚਿਤ ਨ ਆਵਨ, ਨਾਨਕ ਕਿਆ ਵਿਚਾਰੇ।
20 ਰੁਪਏ ਘਰ ਦੇ ਦਿੱਤੇ, ਮੈਂ ਪਟਾਕੇ ਚੁੱਕ ਲਿਆ।
ਸੋਹਣੀ ਸੋਹਣੀ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ ਹੈ। ਭੀ ਹੋਸੀ ਜਾਏ ਨ ਜਾਸੀ, ਰਚਨਾ
ਚਲੋ ਤੁਹਾਨੂੰ ਦੁੱਧ ਤੋੜ ਕੇ ਮਿਲਨੇ ਆ। ਦੇਖੋ, ਆ ਗਾਂ ਨਿਕਲੀ ਜਾਂਦਾ। ਪਟਾਕੇ ਚਲੇ ਗਏ।
ਬਿਨ ਕਰ ਕੀਤੀ ਰਾਤ, ਖਸਮ ਤੇ ਕਮ ਜਾਤ, ਨਾਨਕ ਨਾਵੈ ਬਾਝ ਸਨਾਤ।
ਲਾ।
ਰਾਗ ਗੂਜਰੀ ਮਹੱਲਾ ਚੌਥਾ।
ਚਲ ਤੈਨੂੰ ਉਹਨੂੰ ਜਾਲਾਂ ਤਾਂ ਆਉਂਦਾ ਹੀ ਨਹੀਂ। ਚਲਾਉਣੇ ਪਟਾਕੇ, ਇੰਨੇ ਪਟਾਕੇ ਚਲਾਦੇ ਨੇ ਤੇ ਵਿੱਚੋਂ ਕਈ ਕਈ ਚੱਲਦੇ ਨੇ, ਬਾਕੀ ਸਾਰੇ ਫੁੱਸ ਨਿਕਲਦੇ ਨੇ। ਕੈਮਰਾ ਤੂੰ ਫੜੇਗਾ ਕੈਮਰਾ? ਆ ਰਹਿਣ ਦੇ, ਰਹਿਣ, ਚੱਲ ਜੇ ਚਲਾਇਆ ਚੱਲ ਕੋਈ ਨੀ, ਤੈਨੂੰ ਐਂਡਲਾ ਪਟਾਕਾ ਚਲਾਏ ਵੇਖਾਵਾਂਗੇ। ਉਹੀ ਰਹਿ ਗਏ ਬਸ, ਬਾਕੀ ਚਲਾ ਦੇ ਨੇ ਇਹ। ਲਓ ਯਾਰ, ਮਾਂ ਸਾਈਕਲ ਫੜ ਲਿਆ, ਮੁੰਡਾ ਮਿਲਿਆ। ਕਿਵੇਂ ਆ?
ਠੀਕ ਹੈ ਜੀ।
ਨਜ਼ਾਰੇ ਨੇ।
ਇਹ ਨਾ ਪਾ ਦੀ।
ਇਹ ਵੀਰ, ਸਾਡੇ ਕੋਲ ਬੁਲਟ ਨੇ।
ਉਹ ਨਹੀਂ, ਇਹ ਨਹੀਂ ਪਾਉਣੀ ਮੈਂ ਪਹਿਲਾਂ ਦੱਸ।
ਆ ਬੁਲਟ ਹੈ ਨਾ ਸਾਡੇ ਕੋਲ।
ਇਹ ਨਹੀਂ ਪਾਉਣੀ।
ਕਿਉਂ ਨੀ ਯਾਰ?
ਜੇ ਪੈ ਗਈ ਮੈਂ ਵੜਦਾ।
ਆ ਵੀਰ, ਇੱਧਰ ਰੱਖ, ਫੋਨ ਖਾਉਂਦਾ ਨੇ, ਫੋਨ ਖਾਉਂਦਾ ਯਾ ਮੁੰਡਾ। ਇਹ ਤਾਂ ਸੀਨ ਆਵੇਗਾ, ਵਿੱਚ ਹੀ ਆਵੇਗਾ। ਤੇਰਾ ਸਾਈਕਲ ਜਿਹਾ ਗੰਦਾ ਹੀ ਆ। ਨਹੀਂ, ਸਾਈਕਲ ਤਾਂ ਵਧੀਆ ਯਾਰ। ਹਲੇ ਸਾਈਕਲ ਦੇ ਤਾਂ ਆਪਾਂ ਨੂੰ ਕੀ ਚਾਹੀਦਾ ਆ। ਜਾਂਦਾ ਹੁਣ ਤਾਰਨਾ ਕੱਟ ਪਿੱਛੇ ਫੇਰ ਮਿਲਾਂਗੇ। ਚਲੋ, ਆਪਣਾ ਫੋਰਚੂਨਰ ਇਸ ਟਾਈਮ, ਫੋਰਚੂਨਰ ਗੇੜੀਆਂ ਲੱਗਣ ਦੀਆਂ। ਮੈਂ ਉਹਨੂੰ ਡੇਅਰੀ ਤੇ ਬਹਾ ਕੇ ਤੇ ਮੈਂ ਆਪ ਗੇੜੇ ਕੱਢਣ ਦਿਆਂ। ਇੱਧਰੋਂ ਸਾਡਾ ਘਰ, ਇੱਧਰ ਸਿੱਧਾ ਜਾ ਕੇ ਤੇ ਇੱਕ ਸਾਈਡ ਮੁੜਨਾ ਗੁਰਦੁਆਰਾ। ਇੱਧਰ ਸਾਈਕਲ ਆਪਣਾ ਬੁਲਟ ਆ। ਡੇਅਰੀ। ਉਹ ਵੇਖੀ ਵੇਖੀ ਸੇਵਕਾ, ਕੰਮ ਖਤਰੇ ਵਾਲੇ। ਕਿਵੇਂ ਆਪਾਂ ਗੇੜਾ ਹੀ ਕੱਢਣ ਚੱਲੀਏ।
ਚੱਲ ਤੈਨੂੰ ਬਾਈ ਮਿਲਦੇ ਆ। ਵਲੌਗ ਆ ਗਿਆ ਹੋਣਾ ਵਾਪਸ ਤੇ ਪਹਿਲਾਂ ਉਹ ਵੇਖਿਆ ਜੇ, ਮੁੜ ਕੇ ਆਵੇਗਾ ਬਾਅਦ ਚ ਵਲੌਗ। ਚਲੋ ਠੀਕ ਹੋ ਮਿੱਤਰੋ, ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਆ। ਕਮੈਂਟ, ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਕੇ ਜਾਣਾ। ਧੰਨਵਾਦ ਤੁਹਾਡਾ।